ਸਰ, ਹਾਊਸ ਦੇ ਕਸਟੋਡੀਅਨ ਦੇ ਤੌਰ ਤੇ ਤੁਸੀਂ ਇੱਕ ਚਿੰਤਾ ਜ਼ਾਹਰ ਕੀਤੀ ਸੀ ਕਿ ਪੰਜਾਬ ਸਰਕਾਰ ਦੇ ਕੁਝ ਮੁਲਾਜ਼ਮ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਉਹ ਗੱਲ ਸਾਫ਼ ਹੁੰਦੀ ਜਾ ਰਹੀ ਹੈ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਿਆਰੀ ਹਰੇਕ ਥਾਂ ਹੁੰਦੀ ਹੈ, ਸਾਰੇ ਮੁਲਾਜ਼ਮ ਨਹੀਂ ਹੁੰਦੇ, ਸਾਰੇ ਨੌਜਵਾਨ ਵੀ ਨਹੀਂ ਹੈ। ਸੋ ਜਿਹੜੇ ਜਿਹੜੇ ਹੈ ਉਹ ਚੁੱਕ ਚੁੱਕ ਦੇਣੀ ਹੈ ਸਾਰੀ ਕਾਂਗਿਆਰੀ।
ਬਠਿੰਡਾ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਮਾਮਲਾ ਦਰਜ ਹੋਇਆ, ਕੀ ਐਕਸ਼ਨ?
ਬਠਿੰਡੇ ਦੇ ਪੁਲਿਸ ਮੁਲਾਜ਼ਮ ਤੇ, ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਇਸ ਮਾੜੇ ਕੰਮ ਦੇ ਵਿੱਚ ਸ਼ਾਮਲ ਆ, ਉਹਦਾ ਜਿਹੜਾ ਹਾਲ ਆ ਉਹਦਾ ਹਲਕੇ ਕੁੱਤੇ ਵਾਲਾ ਹੋਣਾ।
ਸਰ, ਹਾਊਸ ਦੇ ਕਸਟੋਡੀਅਨ ਦੇ ਤੌਰ ਤੇ ਤੁਸੀਂ ਇੱਕ ਚਿੰਤਾ ਜ਼ਾਹਰ ਕੀਤੀ ਸੀ ਕਿ ਪੰਜਾਬ ਸਰਕਾਰ ਦੇ ਕੁਝ ਮੁਲਾਜ਼ਮ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਉਹ ਗੱਲ ਸਾਫ਼ ਹੁੰਦੀ ਜਾ ਰਹੀ ਹੈ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਿਆਰੀ ਹਰੇਕ ਥਾਂ ਹੁੰਦੀ ਹੈ, ਸਾਰੇ ਮੁਲਾਜ਼ਮ ਨਹੀਂ ਹੁੰਦੇ, ਸਾਰੇ ਨੌਜਵਾਨ ਵੀ ਨਹੀਂ ਹੈ। ਸੋ ਜਿਹੜੇ ਜਿਹੜੇ ਹੈ ਉਹ ਚੁੱਕ ਚੁੱਕ ਦੇਣੀ ਹੈ ਸਾਰੀ ਕਾਂਗਿਆਰੀ।
ਬਠਿੰਡਾ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਮਾਮਲਾ ਦਰਜ ਹੋਇਆ, ਕੀ ਐਕਸ਼ਨ?
ਬਠਿੰਡੇ ਦੇ ਪੁਲਿਸ ਮੁਲਾਜ਼ਮ ਤੇ, ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਇਸ ਮਾੜੇ ਕੰਮ ਦੇ ਵਿੱਚ ਸ਼ਾਮਲ ਆ, ਉਹਦਾ ਜਿਹੜਾ ਹਾਲ ਆ ਉਹਦਾ ਹਲਕੇ ਕੁੱਤੇ ਵਾਲਾ ਹੋਣਾ।
ਸਰ, ਹਾਊਸ ਦੇ ਕਸਟੋਡੀਅਨ ਦੇ ਤੌਰ ਤੇ ਤੁਸੀਂ ਇੱਕ ਚਿੰਤਾ ਜ਼ਾਹਰ ਕੀਤੀ ਸੀ ਕਿ ਪੰਜਾਬ ਸਰਕਾਰ ਦੇ ਕੁਝ ਮੁਲਾਜ਼ਮ ਨੇ ਜਿਹੜੇ ਇਹਦੇ ਵਿੱਚ ਸ਼ਾਮਲ ਨੇ, ਉਹ ਗੱਲ ਸਾਫ਼ ਹੁੰਦੀ ਜਾ ਰਹੀ ਹੈ, ਕੀ ਕੀ ਕਹਿਣਾ ਚਾਹੋਗੇ?
ਦੇਖੋ, ਕਾਂਗਿਆਰੀ ਹਰੇਕ ਥਾਂ ਹੁੰਦੀ ਹੈ, ਸਾਰੇ ਮੁਲਾਜ਼ਮ ਨਹੀਂ ਹੁੰਦੇ, ਸਾਰੇ ਨੌਜਵਾਨ ਵੀ ਨਹੀਂ ਹੈ। ਸੋ ਜਿਹੜੇ ਜਿਹੜੇ ਹੈ ਉਹ ਚੁੱਕ ਚੁੱਕ ਦੇਣੀ ਹੈ ਸਾਰੀ ਕਾਂਗਿਆਰੀ।
ਬਠਿੰਡਾ ਦੇ ਵਿੱਚ ਪੁਲਿਸ ਮੁਲਾਜ਼ਮ ਤੇ ਮਾਮਲਾ ਦਰਜ ਹੋਇਆ, ਕੀ ਐਕਸ਼ਨ?
ਬਠਿੰਡੇ ਦੇ ਪੁਲਿਸ ਮੁਲਾਜ਼ਮ ਤੇ, ਭਾਵੇਂ ਉਹ ਕੋਈ ਵੀ ਹੋਵੇ, ਜਿਹੜਾ ਇਸ ਮਾੜੇ ਕੰਮ ਦੇ ਵਿੱਚ ਸ਼ਾਮਲ ਆ, ਉਹਦਾ ਜਿਹੜਾ ਹਾਲ ਆ ਉਹਦਾ ਹਲਕੇ ਕੁੱਤੇ ਵਾਲਾ ਹੋਣਾ।